ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਭ ਦਾ ਸਵਾਗਤ ਹੈ ਮੇਰੇ ਚੈਨਲ Mrs Sandhu lifestyle ਤੇ। ਤੇ ਲਓ ਜੀ, ਅੱਜ ਦਾ ਵਲੌਗ ਕਰਨ ਲੱਗੇ ਹਾਂ ਸ਼ੁਰੂ, ਜੋ ਕਿ 6 ਨਵੰਬਰ ਦਾ ਹੈ। ਤੇ ਅੱਜ ਕੁਝ ਸਪੈਸ਼ਲ ਕਰਨ ਜਾ ਰਹੇ ਹਾਂ ਤੇ ਤੁਸੀਂ ਦੇਖਿਓ ਜ਼ਰੂਰ ਸਾਰਾ ਵਲੌਗ ਤੇ ਪੂਰਾ ਵਾਚ ਕਰਿਆ ਕਰੋ। ਜਿਹੜੇ ਵੀਰ ਭਰਾ ਨਵੇਂ ਨੇ, ਲਾਈਕ, ਸਬਸਕ੍ਰਾਈਬ ਤੇ ਕਮੈਂਟ ਕਰਕੇ ਜ਼ਰੂਰ ਜਾਇਆ ਕਰੋ। ਤੇ ਲਓ ਜੀ, ਇੱਥੇ ਅਸੀਂ ਸਾਰੇ ਕੰਮ ਕਾਰ ਨਿਬੇੜ ਕੇ ਘਰ ਦੇ, ਮਾਰਕੀਟ ਜਾ ਕੇ ਕੁਝ ਸਮਾਨ ਲੈ ਕੇ, ਉਸ ਤੋਂ ਬਾਅਦ 3:30 ਵਜੇ ਜਸਨੂਰ ਆਇਆ ਤੇ 3:45 ਵਜੇ ਪਿੰਡੋਂ ਬੱਸ ਬੈਠੇ। ਫਿਰ ਪਟਿਆਲੇ ਪਹੁੰਚੇ ਬੱਸ ਸਟੈਂਡ ਤੇ, ਤੇ ਆਪਣੀ ਬੱਸ ਦੀ ਵੇਟ ਕਰ ਰਹੇ ਸੀ। ਲਾਸਟ ਬੱਸਾਂ 'ਚ ਬਹੁਤ ਜ਼ਿਆਦਾ ਭੀੜ ਸੀ। ਸੀਟ ਨਾ ਮਿਲਣ ਕਰਕੇ ਜਸਨੂਰ ਹੋ ਗਿਆ ਪੂਰਾ ਗੁੱਸੇ ਦੇ ਵਿੱਚ ਲਾਲ। ਉਸ ਤੋਂ ਬਾਅਦ ਪਹੁੰਚੇ ਘਰ, ਡੈਡੀ ਸਾਨੂੰ ਅੱਡੇ ਤੋਂ ਲੈ ਆਏ ਸੀ। ਆਣ ਕੇ ਪੀਤਾ ਚਾਹ ਪਾਣੀ। ਤੇ ਲਓ ਜੀ, ਇਹ ਸਪੈਸ਼ਲ ਮੂਵਮੈਂਟ ਜਿਹਦੇ ਲਈ ਮੈਂ ਇੱਥੇ ਆਈ ਹਾਂ, ਸਰਪ੍ਰਾਈਜ਼ ਕਰਤਾ ਮੈਂ ਸਾਰਿਆਂ ਨੂੰ, ਕਿਉਂਕਿ ਕਿਸੇ ਵੀ ਫੈਮਿਲੀ ਮੈਂਬਰ ਨੂੰ ਨਹੀਂ ਸੀ ਪਤਾ ਵੀ ਮੈਂ ਆ ਰਹੀ ਹਾਂ। ਮੈਂ ਮਨਾ ਕਰਤਾ ਸੀ ਵੀ ਮੈਂ ਨਹੀਂ ਆ ਰਹੀ। ਛੋਟੇ ਭਰਾ ਦਾ ਸੀ ਮੇਰਾ ਬਰਥਡੇ ਤੇ ਮੇਰੀ ਭਾਬੀ ਕਹਿੰਦੀ ਵੀ ਉਂਝ ਤਾਂ ਬਹੁਤ ਭਰਾ ਨਾਲ ਪਿਆਰ ਪਿਆਰ ਕਰਦੀ ਰਹਿੰਦੀ ਹੈ, ਪਰ ਅੱਜ ਦੀਦੀ ਆਈ ਨਹੀਂ ਹੈਗੀ। ਪਰ ਜਦੋਂ ਉਹਨੇ ਮੈਨੂੰ ਦੇਖਿਆ ਤਾਂ ਸਾਰੇ ਜਣੇ ਹੋ ਗਏ ਖੁਸ਼, ਤੇ ਕਿਉਂਕਿ ਕਿਸੇ ਨੂੰ ਵੀ ਪਤਾ ਨਹੀਂ ਸੀ, ਮੈਂ ਅਚਾਨਕ ਜਾ ਕੇ ਸਰਪ੍ਰਾਈਜ਼ ਦਿੱਤਾ। ਤੇ ਲਓ ਜੀ, ਇੱਥੇ ਸੈਲੀਬ੍ਰੇਟ ਕਰ ਰਿਹਾ ਸੀ ਆਪਣੇ ਛੋਟੇ ਵੀਰ ਦਾ ਬਰਥਡੇ, 6 ਨਵੰਬਰ ਦਾ ਸੀ। ਤੇ ਤੁਸੀਂ ਵੀ ਸਾਰੇ ਜਣੇ ਬਹੁਤ ਮੁਬਾਰਕਬਾਦ ਦਿਓ ਮੇਰੇ ਭਰਾ ਨੂੰ। ਵਾਹਿਗੁਰੂ ਸੱਚੇ ਪਾਤਸ਼ਾਹ ਉਹਨੂੰ ਤੰਦਰੁਸਤੀਆਂ ਤੇ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਲਓ ਜੀ, ਕੁਛ ਇਸ ਤਰੀਕੇ ਨਾਲ ਅਸੀਂ ਕੀਤਾ ਬਰਥਡੇ ਸੈਲੀਬ੍ਰੇਟ, ਤੁਸੀਂ ਦੇਖ ਸਕਦੇ ਹੋ। ਤੇ ਸਾਰੀ ਫੈਮਿਲੀ ਨੇ ਬਹੁਤ ਇੰਜੋਏ ਕੀਤਾ। ਉਸ ਤੋਂ ਬਾਅਦ ਕੇਕ ਕੂਕ ਖਾਧਾ ਤੇ ਜਿਹੜੀਆਂ ਫਨੀ ਮੂਵਮੈਂਟਸ ਸੀ ਉਹ ਵੀ ਰਿਕਾਰਡ ਕੀਤੀਆਂ। ਫਿਰ ਤੁਹਾਨੂੰ ਜਿਵੇਂ ਕਿ ਪਤਾ ਹੀ ਹੈ, ਸਭ ਤੋਂ ਸਪੈਸ਼ਲ ਮੂਵਮੈਂਟ ਹੁੰਦੀ ਹੈ ਇੱਕ ਫੈਮਿਲੀ ਪਿਕਚਰ ਤੇ ਨਾਲੇ ਜਿਹੜੀਆਂ ਫੋਟੋ ਸ਼ੂਟ ਉਹ ਵਾਲੀਆਂ। ਤੇ ਤੁਸੀਂ ਦੇਖ ਸਕਦੇ ਹੋ ਇੱਥੇ ਸਾਰਿਆਂ ਨੇ ਫੋਟੋ ਸ਼ੂਟ ਕਰਵਾਇਆ। ਇਹ ਵੱਡਾ ਵੀਰ ਤੇ ਭਰਜਾਈ ਹੈ, ਛੋਟਾ ਵੀਰ ਹੈ, ਡੈਡੀ, ਮੰਮੀ ਹੋਰੀ, ਹੈਪੀ ਵੀਰ ਜੀ, ਕੁਲਦੀਪ ਵੀਰ ਜੀ ਨੇ। ਇਹ ਸਾਡੀ ਛੋਟੀ ਜਿਹੀ ਫੈਮਿਲੀ ਹੈ। ਪਰਿਵਾਰ ਸੁੱਖ ਨਾਲ ਹਰਾ ਭਰਾ ਆਪਣਾ। ਵਾਹਿਗੁਰੂ ਦੀ ਬਹੁਤ ਮਿਹਰ ਹੈ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਤੇ ਹਰ ਬੁਰੀ ਨਜ਼ਰ ਤੋਂ ਬਚਾ ਕੇ ਰੱਖੇ। ਤੇ ਲਓ ਜੀ, ਵੀਰੇ ਲਈ ਗਿਫਟ ਮੈਂ ਪਹਿਲਾਂ ਹੀ ਲੈ ਆਈ ਸੀ ਤੇ ਇਹਨੂੰ ਦਿੱਤਾ ਗਿਫਟ, ਤੇ ਗਿਫਟ ਇਹਨੂੰ ਬਹੁਤ ਜ਼ਿਆਦਾ ਪਸੰਦ ਆਇਆ। ਤੁਸੀਂ ਵੀ ਦੱਸਿਓ ਕਿਵੇਂ ਦਾ ਲੱਗਿਆ ਤੁਹਾਨੂੰ ਤੇ ਕਮੈਂਟਾਂ 'ਚ ਜ਼ਰੂਰ ਦੱਸ ਦਿਓ। ਤੇ ਉਸ ਤੋਂ ਬਾਅਦ ਵੀਰੇ ਪੂਰਾ ਹੈਪੀ ਹੋਇਆ ਪਿਆ ਸੀ। ਹੈਗਾ ਮੇਰੇ ਤੋਂ ਛੋਟੇ ਨੇ ਦੋਨੇ ਭਰਾ, ਆਪਾਂ ਵੱਡੇ ਆ। ਤੇ ਲਓ ਜੀ, ਇਹ ਆ ਸਾਡੀ ਫੈਮਿਲੀ ਪਿਕਚਰ। ਤੇ ਇਹ ਵੀਰਾ ਆਪਣੇ ਛੋਟਾ ਵੀਰ ਲਿਆਇਆ ਸੀ ਡੈਡੀ ਲਈ ਇੱਕ ਪਰਸ। ਉਹਨਾਂ ਨੇ ਡੈਡੀ ਨੂੰ ਪਰਸ ਗਿਫਟ ਦਿੱਤਾ ਤੇ ਡੈਡੀ ਖੁਸ਼ ਹੋ ਗਏ ਦੇਖ ਕੇ। ਇੱਕ ਦੋ ਵਾਰ ਪਹਿਲਾਂ ਵੀ ਉਹਨਾਂ ਨੇ ਪਰਸ ਦਿੱਤਾ ਤੇ ਡੈਡੀ ਨੂੰ ਪਸੰਦ ਨਹੀਂ ਸੀ ਆਏ। ਤੇ ਹੁਣ ਤੁਸੀਂ ਦੇਖ ਸਕਦੇ ਹੋ ਡੈਡੀ ਨੂੰ ਬਹੁਤ ਜ਼ਿਆਦਾ ਪਰਸ ਪਸੰਦ ਆਇਆ। ਮੰਮੀ ਹੱਸਣ ਲੱਗ ਗਈ, ਮੰਮੀ ਕਹਿੰਦੀ ਹੁਣ ਖਾਲੀ ਨਾ ਦੇਈਂ ਆਪਣੇ ਡੈਡੀ ਨੂੰ। ਤੇ ਫਿਰ ਉਹਨੇ ਨਾਲ ਦੀ ਨਾਲ 500 ਰੁਪਈਆ ਪਾ ਕੇ ਪਰਸ 'ਚ ਤੇ ਫਿਰ ਦਿੱਤਾ ਡੈਡੀ ਨੂੰ ਗਿਫਟ। ਤੇ ਉਸ ਤੋਂ ਬਾਅਦ ਅਸੀਂ ਵੀਰੇ ਦੀ ਪਿਕਚਰਸ ਤੁਸੀਂ ਦੇਖ ਸਕਦੇ ਹੋ ਕਿਵੇਂ ਸ਼ੂਟ ਕੀਤੀਆਂ। ਤੇ ਜਿਹੜੇ ਭਤੀਜੀ ਆ ਮੇਰੀ, ਤੇ ਉਹ ਕਹਿੰਦੀ ਪਾਪਾ ਤੁਸੀਂ ਆਹ ਵਾਲਾ ਲਾ ਕੇ ਨਾ ਉੱਪਰ ਕੁੜੀਆਂ ਵਾਲਾ ਫਿਰ ਪਿਕ ਖਿਚਾਓ, ਹੈ ਨਾ। ਫਿਰ ਉਹਨੇ ਫੋਟੋ ਖਿਚਾਈਆਂ। ਉਸ ਤੋਂ ਬਾਅਦ ਭਾਬੀ ਨੇ ਬਰਥਡੇ ਗਿਫਟ ਦਿੱਤੇ ਵੀਰੇ ਨੂੰ। ਤੇ ਚਲੋ ਜੀ, ਸਾਰਿਆਂ ਦਾ ਬਰਥਡੇ ਹੋ ਗਿਆ ਸੀ ਡਨ। ਤੇ ਉਸ ਤੋਂ ਬਾਅਦ ਰੱਬ ਸੁੱਖ ਰੱਖੇ, ਚੜ੍ਹ ਗਈ ਨਵੀਂ ਸਵੇਰ। ਤੇ ਲਓ ਜੀ, ਮੰਮੀ ਦੇ ਹੱਥਾਂ ਦਾ ਸਾਗ ਗਰਮ ਗਰਮ ਬਣਾਇਆ ਸੀ ਉਹਨਾਂ ਨੇ ਉੱਦਣ ਹੀ, ਤੇ ਫਿਰ ਨਾਲ ਬਣਾਏ ਮੂਲੀ ਵਾਲੇ ਪਰੌਂਠੇ ਤੇ ਚੁੱਲ੍ਹੇ ਦੀ ਰੋਟੀ। ਤੇ ਭਾਬੀ ਇੱਧਰ ਹੈਲਪ ਕਰ ਰਹੀ ਹੈ। ਜਦੋਂ ਮੈਂ ਚਲੀ ਜਾਵਾਂ, ਆਪਾਂ ਨੂੰ ਤਾਂ ਖਾਣ ਪੀਣ ਨੂੰ ਮੌਜਾਂ ਲੱਗ ਜਾਂਦੀਆਂ ਨੇ ਉੱਥੇ।
ਤੇ ਮੰਮੀ ਗਰਮ ਗਰਮ ਰੋਟੀਆਂ ਦੇ ਰਹੀ ਹੈ, ਭਾਬੀ ਇੱਧਰ ਵੇਲ ਰਹੀ ਹੈ। ਤੇ ਕਿਉਂਕਿ ਸਵੇਰ ਦਾ ਕੰਮ ਵੱਡੀ ਭਾਬੀ ਕਰਦੇ ਹੁੰਦੇ ਨੇ ਰੋਟੀ ਪਾਣੀ ਦਾ, ਤੇ ਸ਼ਾਮ ਦਾ ਛੋਟੀ ਭਾਬੀ ਕਰਦੇ ਨੇ। ਤੇ ਆਪਣੀ ਜੁਆਇੰਟ ਫੈਮਿਲੀ ਹੈ ਬਾਬੇ ਦੀ ਕਿਰਪਾ ਨਾਲ। ਤੇ ਲਓ ਜੀ, ਇੱਥੇ ਭਾਬੀ ਲੱਗੀ ਹੋਈ ਹੈ ਮੰਮੀ ਦੀ ਹੈਲਪ ਕਰਾਉਣ, ਯਾਨੀ ਕਿ ਮੰਮੀ ਭਾਬੀ ਦੀ ਹੈਲਪ ਕਰਾਉਣ ਲੱਗੀ ਹੋਈ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਲੰਗਰ ਪਾਣੀ ਛਕਿਆ, ਸਵਾਦ ਸਵਾਦ ਚੁੱਲ੍ਹੇ ਦੀ ਰੋਟੀ। ਤੇ ਫਿਰ ਇੱਥੇ ਭਾਬੀ ਲੱਗੇ ਹੋਏ ਸੀ ਸ਼ਾਮ ਨੂੰ ਡੈਡੀ ਦੀਆਂ ਲੱਤਾਂ ਮਲਣ। ਬਹੁਤ ਹੀ ਕਰਮਾਂ ਵਾਲੇ ਹਾਂ ਅਸੀਂ ਜੋ ਸਾਨੂੰ ਇਹੋ ਜਿਹੀਆਂ ਭਰਜਾਈਆਂ ਮਿਲੀਆਂ ਨੇ। ਬਹੁਤ ਜ਼ਿਆਦਾ ਕੇਅਰ ਕਰਦੀਆਂ ਨੇ ਮੇਰੇ ਮੰਮੀ ਡੈਡੀ ਦੀਆਂ, ਮੇਰੀ, ਮੇਰੇ ਪਰਿਵਾਰ ਦੀਆਂ। ਬਹੁਤ ਹੀ ਪਿਆਰੀਆਂ ਤੇ ਬਹੁਤ ਹੀ ਸੋਹਣੀਆਂ ਸੁਨੱਖੀਆਂ ਨੇ ਤੇ ਬਹੁਤ ਹੀ ਕਰਮਾਂ ਵਾਲੀਆਂ ਨੇ। ਜਦੋਂ ਦੀਆਂ ਆਈਆਂ ਨੇ, ਘਰ ਦੇ ਵਿੱਚ ਰੌਣਕ ਲੱਗੀ ਪਈ ਹੈ। ਪਰਮਾਤਮਾ ਐਵੇਂ ਹੀ ਬਰਕਤਾਂ ਪਾ ਕੇ ਰੱਖੇ। ਤੇ ਲਓ ਜੀ, ਇਹ ਹੈ ਸਾਡਾ ਡੰਗਰ ਵੱਛਾ, ਤੁਸੀਂ ਦੇਖ ਲਿਆ। ਤੇ ਉਸ ਤੋਂ ਬਾਅਦ ਇੱਥੇ ਤੁਸੀਂ ਬਾਹਰ ਵੀ ਨਿਗਾਹ ਮਾਰ ਲਓ, ਥੋੜ੍ਹੇ ਜਿਹਾ ਇਹਨਾਂ ਨੇ ਬੀਜਿਆ ਹੋਇਆ ਕੁਛ ਨਾ ਕੁਛ। ਤੇ ਉਸ ਤੋਂ ਬਾਅਦ ਡੰਗਰ ਵੱਛਾ ਵੀ ਦੇਖ ਲਿਆ। ਫਿਰ ਆਪਾਂ ਚਲੇ ਗਏ ਸੀ ਡੈਡੀ ਨਾਲ ਕੰਟੀਨ, ਕਿਉਂਕਿ ਇੱਕ ਦੋ ਦਿਨ ਦੀ ਛੁੱਟੀ ਸੀ, ਵਿੱਚ ਸੈਟਰਡੇ ਸੰਡੇ ਆ ਗਿਆ ਸੀ ਤੇ ਫਿਰ ਉਹਨਾਂ ਨੇ ਮੈਨੂੰ ਆਉਣ ਨਹੀਂ ਦਿੱਤਾ। ਤੇ ਉਸ ਤੋਂ ਬਾਅਦ ਅਸੀਂ ਕੰਟੀਨ ਜਾ ਕੇ ਆਏ। ਕੰਟੀਨ ਦੇ ਵੀ ਦਰਸ਼ਨ ਕਰ ਲਓ, ਕਿਉਂਕਿ ਡੈਡੀ ਮੇਰੇ ਫੌਜੀ ਰਿਟਾਇਰ ਨੇ, ਐਕਸ ਸਰਵਿਸਮੈਨ ਨੇ। ਇੱਥੇ ਕੰਟੀਨ ਦਾ ਵੀ ਤੁਸੀਂ ਦੇਖ ਲਓ, ਇਹ ਨਵਾਂ ਖੁੱਲ੍ਹਿਆ ਸੀ ਇੱਧਰਲੀ ਸਾਈਡ, ਤੋਹਫਾ ਕਰਕੇ ਕੁਛ ਗਿਫਟ ਆਈਟਮਸ ਵਗੈਰਾ ਤੇ ਸਾਰੀਆਂ ਚੀਜ਼ਾਂ ਇਹਨਾਂ ਨੇ ਯੂਨੀਕ ਜਿਹੀਆਂ ਰੱਖੀਆਂ ਹੋਈਆਂ ਸੀ। ਉਸ ਤੋਂ ਬਾਅਦ ਇੱਥੇ ਕੰਟੀਨ 'ਚ ਸਮਾਨ ਘੱਟ ਸੀ, ਫਿਰ ਅਸੀਂ ਗਏ ਦੂਜੀ ਕੰਟੀਨ 'ਚ। ਤੇ ਬਹੁਤ ਸਾਰੀਆਂ ਪੁਰਾਣੀਆਂ ਯਾਦਾਂ ਤੇ ਪੁਰਾਣੇ ਪਲ ਜਿਹੜੇ ਛੋਟੇ ਹੁੰਦਿਆਂ ਇੱਥੇ ਘੁੰਮਦੇ ਫਿਰਦੇ ਰਹੇ ਹਾਂ। ਆਰਮੀ ਸਕੂਲ ਦੇ ਵਿੱਚ ਬੱਚਿਆਂ ਨੂੰ, ਆਪਣੇ ਛੋਟੇ ਭਰਾਵਾਂ ਨੂੰ ਲੈਣ ਆਉਂਦੇ ਸੀ, ਜਾਂਦੇ ਸੀ, ਕਿਉਂਕਿ ਮੈਂ ਕੇਵੀ 'ਚ ਪੜ੍ਹੀ ਹਾਂ ਵੈਸੇ ਤਾਂ, ਤੇ ਇੱਥੇ ਛੋਟਾ ਭਰਾ ਪੜ੍ਹਦਾ ਹੁੰਦਾ ਸੀ ਤੇ ਉਹਨੂੰ ਲੈਣ ਆਈਦਾ ਸੀ। ਉਸ ਤੋਂ ਬਾਅਦ ਅਸੀਂ ਦੂਜੀ ਕੰਟੀਨ 'ਚ ਜਾ ਕੇ ਆਏ ਤੇ ਇਹ ਅਗਲੇ ਦਿਨ ਦੀ ਵੀਡੀਓ ਹੈ। ਉਸ ਤੋਂ ਬਾਅਦ ਅਖੰਡ ਪਾਠ ਸਾਹਿਬ ਦਾ ਮੇਰਾ ਰੱਖਿਆ ਹੋਇਆ ਸੀ ਸਹਿਜ ਪਾਠ ਦਾ ਭੋਗ, ਜੋ ਕਿ ਗੁਰਦੁਆਰਾ ਸਾਹਿਬ ਸੀ ਮੋਤੀ ਬਾਗ ਪਟਿਆਲੇ। ਜਿਨ੍ਹਾਂ ਨੂੰ ਪਤਾ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ। ਫਿਰ ਅਗਲੇ ਦਿਨ ਵੀਰੇ ਦੀ ਡਿਊਟੀ ਲੱਗੀ, ਉਹ ਸਾਨੂੰ ਲੈ ਕੇ ਗਿਆ ਮੋਤੀ ਬਾਗ। ਮੈਂ ਤੇ ਭਤੀਜੀ ਗਏ, ਵੀਰੇ ਨੂੰ ਕੰਮ ਸੀ ਪਟਿਆਲੇ, ਉਹ ਚਲਾ ਗਿਆ ਸਾਨੂੰ ਛੱਡ ਕੇ। ਤੇ ਉਸ ਤੋਂ ਬਾਅਦ ਅਸੀਂ ਭੋਗ ਸਮਾਗਮ 'ਤੇ ਗਏ, ਭੋਗ ਪਿਆ। ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਪਹਿਲਾ ਪਾਠ ਮੇਰੀ ਜ਼ਿੰਦਗੀ ਦਾ ਸਹਿਜ ਪਾਠ ਸੰਪੂਰਨ ਹੋਇਆ ਤੇ ਉਹਦਾ ਭੋਗ ਸਾਂਝੇ ਤਰੀਕੇ ਨਾਲ ਪਿਆ। ਫਿਰ ਅਸੀਂ ਛਕਿਆ ਲੰਗਰ। ਲੰਗਰ ਛਕਣ ਤੋਂ ਬਾਅਦ ਫਿਰ ਅਸੀਂ ਵੀਰੇ ਨੂੰ ਬੁਲਾ ਲਿਆ ਸੀ, ਵੀਰਾ ਆ ਗਿਆ ਤੇ ਉਸ ਤੋਂ ਬਾਅਦ ਅਸੀਂ ਘਰ ਵੱਲ ਨੂੰ ਚਾਲੇ ਪਾ ਲਏ। ਤੇ ਰਸਤੇ 'ਚ ਸ਼ਾਇਦ ਜਾਣਦੇ ਹੋਣ ਜਿਹੜਾ ਸੰਗਰੂਰ ਰੋਡ ਹੈ, ਪਟਿਆਲੇ ਤੋਂ ਸੰਗਰੂਰ ਰੋਡ ਵੱਡਾ ਹਾਈਵੇ ਬਾਈਪਾਸ ਹੈ ਜਿਹੜਾ, ਉੱਥੇ ਫਿਰ ਅਸੀਂ ਭਤੀਜੀ ਦੇ ਕਹਿਣ 'ਤੇ ਖਾਧਾ ਪੀਜ਼ਾ। ਉਹ ਕਹਿੰਦੀ ਮੈਂ ਪੀਜ਼ਾ ਖਾਣਾ। ਫਿਰ ਪੀਜ਼ਾ ਪੂਜ਼ਾ ਖਾ ਕੇ ਘਰ ਪਹੁੰਚੇ, ਆਰਾਮ ਕੀਤਾ। ਅਗਲੇ ਦਿਨ ਫਿਰ ਮੇਰੀ ਡਿਊਟੀ ਲੱਗ ਗਈ ਵੀ ਕੁਛ ਨਾ ਕੁਛ ਸਾਨੂੰ ਬੀਜ ਕੇ ਦੇ ਕੇ ਜਾ, ਵੀ ਆਪਣੇ ਘਰ ਤਾਂ ਤੂੰ ਬਹੁਤ ਕੁਛ ਲਾਉਂਦੀ ਰਹਿੰਦੀ ਹੈ। ਤੇ ਲਓ ਜੀ, ਇੱਥੇ ਫਿਰ ਮੈਂ ਬਣਾਏ ਗਰੋ ਬੈਗ, ਜਿਹਦੀ ਕਿ ਵੀਡੀਓ ਮੇਰੇ ਚੈਨਲ 'ਤੇ ਪਈ ਹੈ। ਇਹ ਥੈਲਿਆਂ ਤੋਂ ਗਰੋ ਬੈਗ ਬਣਾਏ ਸੀਗੇ, ਉਹਨੂੰ ਪੂਰਾ ਫਿਲ ਕਰਕੇ ਮਿੱਟੀ ਨਾਲ ਫਿਰ ਆਪਾਂ ਲਾਈ ਇੱਥੇ ਮੇਥਰੀ ਤੇ ਇਹਦੇ ਰਿਜ਼ਲਟ ਵੀ ਬਹੁਤ ਸੋਹਣੇ ਆਏ ਨੇ। ਅਗਲੇ ਦਿਨ ਰੋਟੀ ਪਾਣੀ ਖਾ ਕੇ ਫਿਰ ਆਪਾਂ ਆਪਣੇ ਘਰ ਵੱਲ ਨੂੰ ਚਾਲੇ ਪਾ ਲਏ ਸ਼ਗਨ ਸ਼ੁਗਨ ਲੈ ਕੇ। ਤੇ ਹੁਣ ਮਿਲਾਂਗੇ ਇੱਕ ਨਵੇਂ ਵਲੌਗ ਦੇ ਨਾਲ। Till then bye, thank you ਜੀ। ਲਾਈਕ ਐਂਡ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਸ਼ੇਅਰ ਕਰਨਾ ਨਾ ਭੁੱਲਿਓ। ਵੀਰੇ ਨੂੰ ਸ਼ੁਭਕਾਮਨਾਵਾਂ ਜ਼ਰੂਰ ਦਿਓ। ਮਿਲਦੇ ਹਾਂ ਅਗਲੇ ਵਲੌਗ 'ਚ।